ਹਾਂ।
ਲਾਤੀ ਵੀਡੀਓ ਲੈ ਵੀ ਇਹਨੇ ਵਲੌਗ ਬਣਾਉਣਾ ਸਟਾਰਟ ਕਰ ਲਿਆ।
ਲਾਤੀ।
ਸਤਿ ਸ੍ਰੀ ਅਕਾਲ ਬਾਈ ਜਿਹੜੇ ਸਾਡਾ ਵਲੌਗ ਦੇਖ ਰਹੇ ਆ। ਤੇ ਤੁਹਾਨੂੰ ਪਤਾ ਹੀ ਆ ਜੀ ਗਰਮੀ ਬਹੁਤ ਆ। ਸਤਿ ਸ੍ਰੀ ਅਕਾਲ ਬੁਲਾ ਦੇ ਬਾਈ।
ਸਤਿ ਸ੍ਰੀ ਅਕਾਲ ਭਾਈ ਸਤਿ ਸ੍ਰੀ ਅਕਾਲ।
ਆ ਸਰਦੀ ਕੇ
ਸਭ ਤੋਂ ਪਹਿਲਾਂ ਤਾਂ ਪੱਖਾ ਬੰਦ ਕਰ। ਦਰਸ਼ਕਾਂ ਨਾਲ ਦੋ ਚਾਰ ਗੱਲਾਂ ਬਾਤਾਂ ਕਰ ਲਈਏ ਫਿਰ। ਲੈ ਵੀ ਕੋਈ ਇੰਜੋਏ ਕਰ ਰਿਹਾ ਪਹਾੜਾਂ 'ਚ ਕੋਈ ਫਿਰ ਰਿਹਾ ਹਿੱਲ ਸਟੇਸ਼ਨ ਹੈ? ਆਪਾਂ ਇੰਜੋਏ ਕਰ ਰਹੇ ਹਾਂ ਵਿਹੜੇ 'ਚ ਬਹਿ ਕੇ ਪੱਖਾ ਲਾ ਕੇ ਮੰਜੇ ਢਾ ਕੇ ਚਾਦਰਾਂ ਵਿਛਾ ਕੇ।
ਆਹਾ। ਹਮ।
ਆ ਸਰਦੀ ਕੇ ਚਦਰਾਂ ਕਿਉਂ ਰੱਖੀਆਂ ਇਹ?
ਇਹ ਵੀ ਲੋੜ ਪੈ ਜਾਂਦੀ ਹੈ ਰਾਤ ਨੂੰ ਠੰਡ ਲੱਗਣ ਲੱਗ ਜਾਂਦੀ ਆ।
ਇਹ ਜਦ
ਐਡਾ ਮੋਟਾ ਮੋਟਾ ਮੱਛਰ ਹੈ ਇਹਨਾਂ ਚਾਦਰਾਂ 'ਚ ਤਾਂ ਰੁਕਦਾ ਹੀ ਨਹੀਂ ਹੈਗਾ।
ਹਾਂ।
ਦੰਦੀ ਵੱਢ ਲੈਂਦਾ ਹੈ। ਇਹ ਤਾਂ ਮਜ਼ਾਕ ਕਰ ਰਹੀ ਆ ਜੀ ਸਾਡੇ ਵਿਹੜੇ 'ਚ ਮੱਛਰ ਨਹੀਂ ਹੈਗਾ ਪਰ।
ਹਮ।
ਆਪਣੇ ਤਾਂ ਇੱਥੇ
ਇਹ ਗਰਮ ਚਾਦਰਾਂ ਦਾ ਤਾਂ ਭਾਈ ਜਦ 12 ਕੁ ਵਜੇ ਤੇ ਬਾਅਦ ਨਾ ਠੰਡ ਇੰਨੀ ਹੋ ਜਾਏਗੀ ਮੈਂ ਕਿਹਾ ਰੂਕ ਨਹੀਂ ਹੋਣੀ ਹੈਗੀ ਇਹਨਾਂ 'ਚ ਜਾ ਕੇ ਰੁਕਦੀ ਆ।
ਫੇਰ ਆਹੀ ਲੈਨੇ ਆ ਅਸੀਂ ਸਾਡਾ ਇੱਥੇ ਸ਼ਿਮਲਾ ਬਣਿਆ ਪਿਆ।
ਹਾਂ। ਆ ਜਿਹੜਾ ਪਿੱਛੇ ਪਿਆ ਨਾ ਸਾਡੇ ਫਰਾਟਾ ਇਹ ਏਸੀਆਂ ਦਾ ਬਾਪ ਆ।
ਹੂੰ। ਏਸੀਆਂ ਦਾ ਪਿਓ ਲਾ ਰੱਖਿਆ ਸੀ ਆਹ ਦੇਖੋ। ਏਸੀ 'ਚ ਤਾਂ ਇੰਨੀ ਠੰਡ ਲੱਗਦੀ ਵੀ ਨਹੀਂ ਜਿੰਨੀ ਇੱਥੇ ਲੱਗਦੀ ਆ।
10 ਏਸੀਆਂ ਜਿੰਨੀ ਠੰਡ ਕਰ ਦੂਗਾ ਇਹ 12 ਕੁ ਵਜੇ ਤੇ ਬਾਅਦ।
ਆ
10 ਏਸੀਆਂ ਜਿੰਨੀ ਚਾਹੇ ਇੱਥੇ ਤੂੰ 10 ਮੰਜੇ ਢਾ ਕੇ ਸੋ ਜਾ।
ਹੂੰ। ਪਹਿਲੇ ਟਾਈਮ 'ਚ ਸਾਰੇ ਲੋਕ ਇਦਾਂ ਹੀ ਸੌਂਦੇ ਸੀਗੇ।
ਹੋਰ ਹੋਰ।
ਅੱਜ ਕੱਲ ਸੌਣ ਲੱਗ ਗਏ ਆ ਏਸੀ ਲਾ ਕੇ ਹਨਾ? ਪਹਿਲਾਂ ਤਾਂ ਇਦਾਂ ਹੀ ਸਾਰੀਆਂ ਲਾਈਨਾਂ 'ਚ ਮੰਜੇ ਉਹ ਲੱਗਦਾ ਸੀ ਪੱਖਾ।
ਹਾਂ।
ਕੱਚੇ ਘਰ ਹੁੰਦੇ ਸੀਗੇ ਗਰਮੀ ਤਾਂ ਉਹੀ ਨਹੀਂ ਲੱਗਦੀ ਸੀਗੀ ਹੈਨਾ? ਤੇ ਅੱਜ ਕੱਲ ਸਾਰੇ ਤਪਣ ਲੱਗ ਗਏ ਘਰ ਸਾਰੇ ਪੱਥਰ ਲੱਗੇ ਹੋਏ ਨੇ ਪੱਕੇ ਮਕਾਨ ਨੇ ਏਸੀ ਵੀ ਨਹੀਂ ਕੰਮ ਕਰਦਾ ਅੱਜ ਕੱਲ ਤਾਂ।
ਆਪਾਂ ਕੋ
ਇੱਧਰ ਨੂੰ ਆ ਜਾ।
ਹਾਂ ਘਰ ਕੱਚੇ ਤੀ ਪਿਆਰ
ਹੈ?
ਮੈਂ
ਪੱਕੇ ਤੀ ਹੁਣ ਪਿਆਰ ਕੱਚੇ ਹੋ ਗਏ ਘਰ ਬਣ ਗਏ ਪੱਕੇ।
ਚੱਲ ਆਪਾਂ ਨੇ ਕਿਆ ਕਰਨਾ ਕੱਚੇ ਕੁੱਚੇ ਨਾਲੇ ਪੱਕੇ ਪਿਆਰਾਂ ਤੇ ਆਪਾਂ ਗੱਲ ਕਰ ਰਹੇ ਆਪਣੇ ਮੰਜਿਆਂ ਕੀ।
ਹਾਂ।
ਮੰਜੇ।
ਇੱਥੇ ਮੰਜਿਆਂ ਤੇ ਸੋ ਕੇ ਜਿਹੜਾ ਨਜ਼ਾਰਾ ਆਉਂਦਾ ਵੈਸੇ ਉਹ ਏਸੀ 'ਚ ਕਿੱਥੇ ਆਉਂਦਾ? ਇੱਥੇ ਖੁੱਲੇ ਅਸਮਾਨ 'ਚ ਨੀਂਦ ਨਾ ਆਵੇ ਤਾਰੇ ਦੇਖ ਲਓ ਹੈ?
ਨਹੀਂ ਆਂਦਾ ਬਾਈ ਨਹੀਂ ਆਂਦਾ। ਹਾਂ।
ਜੇ ਨੀਂਦ ਨਾ ਆਵੇ ਤਾਂ ਚੰਨ ਕੰਨੀ ਦੇਖ ਲਓ ਹੈ?
ਆ ਦੇਖ ਚੰਦ ਦੀ ਐਨ ਪੂਰਨਮਾਸੀ ਦਾ ਚੜਿਆ ਹੋਇਆ ਅੱਜ।
ਜੇ ਚੰਦ ਤਾਰੇ ਨਹੀਂ ਦਿਖਦੇ ਕਿਤੇ ਬੱਦਲ ਹੋਏ ਨੇ ਤਾਂ ਆਂਢ ਗੁਆਂਢ ਨੂੰ ਦੇਖ ਲਓ ਆਸੇ ਪਾਸੇ ਝਾਤੀ ਮਾਰ ਲਓ।
ਹਾਂ।
ਹਾਂ ਸਾਰਾ ਕੁਛ ਆ ਦੇਖੋ। ਆ ਦੇਖੋ ਚੰਦ ਮਾਮਾ ਦਿਖ ਰਿਹਾ।
ਹੈ?
ਆ ਸਾਡੀ ਲਾਈਟ ਵੀ ਦਿਖ ਰਹੀ ਆ ਵੀ ਦੇਖ ਸਕਦੇ ਆ।
ਏ ਤੂੰ ਇੱਧਰ ਦਿਖਾ ਸਾਨੂੰ ਦਿਖਾ।
ਇਹਦਾ ਭਾਈ ਆਪਾਂ ਨੇਚਰ ਦੇ ਮੁਤਾਬਕ ਚੱਲ ਰਹੇ ਹਾਂ।
ਹੂੰ।
ਗੁਲਾਬ ਕੇ ਫੁੱਲ।
ਬੰਦਾ ਜਿੰਨਾ ਕੁਦਰਤ ਨਾਲ ਮਿਲ ਕੇ ਚੱਲਦਾ ਨਾ ਕੁਦਰਤ ਕੁਦਰਤ ਓਨੀ ਮਿਲ ਕੇ ਚੱਲਦੀ ਆ।
ਕੁਦਰਤ ਉਨੀ ਮਿਲ ਕੇ ਚੱਲਦੀ ਹੈ।
ਇਹ ਸਾਡੀ ਖੂਬਸੂਰਤ ਬੇਲ ਆ।
ਕੁਦਰਤ ਇਹ ਵਿੱਚ ਬੋਲੀ ਜਾਂਦੀ ਆ ਤੂੰ ਮੇਰੀ ਗੱਲਾਂ ਦੇ।
ਰਾਤ ਨੂੰ ਇੰਨੀ ਸੋਹਣੀ ਖੁਸ਼ਬੂ ਆਉਂਦੀ ਆ ਇਹਦੀ।
ਉਹ ਤੂੰ ਇੱਧਰ ਪਹਿਲਾਂ ਮਾਰੀ ਗੱਲ ਪੂਰੀ ਹੋਣ ਦਿਆ ਕਰ।
ਹੂੰ।
ਦੇਖ।
ਹੈਂ ਜਿੰਨਾ ਆਪਾਂ ਕੁਦਰਤ ਤੋਂ ਦੂਰ ਭੱਜਦੇ ਆ ਫਿਰ ਕੁਦਰਤ ਵੀ ਉਨੀ ਦੂਰ ਭੱਜਦੀ ਆ ਫਿਰ ਬਿਮਾਰੀਆਂ ਲਾਂਦੀ ਆ ਆਪਾਂ ਨੂੰ ਹੈਨਾ?
ਦੇਖ ਦੇਖ ਭਾਈ ਹੱਥ ਨੂੰ ਹੱਥ ਆ। ਚਾਹੋ ਚਾਹੇ ਬੰਦੇ ਨਾਲ ਮਿਲਾ ਲੇ ਚਾਹੇ ਕੁਦਰਤ ਨਾਲ ਮਿਲਾ ਲੇ।
ਹਾਂ। ਚਾਹੇ ਕੁਦਰਤ ਨਾਲ ਮਿਲਾ ਲੇ। ਆਪਾਂ ਤਾਂ ਕੁਦਰਤ ਨਾਲ ਮਿਲਾਇਆ ਹੋਇਆ।
ਆਪਾਂ ਵੀ ਤਾਂ ਕੁਦਰਤ ਦਾ ਹਿੱਸਾ ਹੀ ਆ। ਆਪਾਂ ਹਾਂ।
ਹੋਰ?
ਤੇ ਬਾਕੀ ਐਦਾਂ ਬੈਠ ਕੇ ਵਧੀਆ ਲੱਗਦਾ।
ਆ ਪਾਣੀ ਕੇ ਬੋਤਲਾਂ ਦਾ ਇੰਤਜ਼ਾਮ ਰੱਖਾਂ ਰਾਤ ਨੂੰ।
ਨਾ ਨਾ ਰਾਤ ਨੂੰ ਬੰਦੋਬਸਤ ਪੂਰਾ ਹੁੰਦਾ।
ਐ ਪਰ ਐ ਨਾ ਕਈ ਵਾਰੀ ਜੇ ਕਈ ਵਾਰੀ ਲੋੜ ਪੈ ਜੇ ਪਾਣੀ ਦੀ ਐ- ਐ ਆਪਣੇ ਸਿਰਹਾਣੇ ਤੋਂ ਚੱਕੋ।
ਆ ਦੇਖ। ਦਿਖਾ ਦੇ ਤੇਰੀ ਬੋਤਲ ਵੀ। ਕੱਲੇ ਕੱਲੇ ਦੀ ਬੋਤਲ ਹੁੰਦੀ ਆ, ਮੈਂ ਵੀ ਲੈ ਕੇ ਆਉਣ ਵਾਲੀ ਆ।
ਪਹਿਲਾਂ ਮੈਂ ਪਹਿਲਾਂ ਨਾ ਮੈਂ ਜੱਗ ਭਰ ਕੇ ਰੱਖ ਲੈਂਦਾ ਤਾ ਕਈ ਵਾਰ।
ਹੂੰ। ਹੂੰ।
ਉਹ ਕਿਆ ਹੋਇਆ ਰਾਤ ਨੂੰ ਮੜ ਜਾ ਉੱਠਿਆ ਤੇ ਜੱਗ ਨੂੰ ਵੱਜ ਗਈ ਲੱਤ।
ਉਹ ਕਈ ਵਾਰੀ ਬਿੱਲੀ ਡੋਲ ਜਾਂਦੀ ਆ, ਫਿਰ ਬੋਤਲਾਂ ਹੀ ਲੈ ਕੇ ਬਹਿ ਜਾਂਦੀ ਆ।
ਕਈ ਵਾਰੀ ਬਿੱਲੀ ਡੋਲ ਗਈ। ਅੱਛਾ ਕਈ ਵਾਰੀ ਪਾਂਦੇ ਹੋਏ ਕੋਈ ਮੱਛਰ ਪੈ ਜਾਂਦਾ। ਰਾਤ ਨੂੰ ਹਨੇਰੇ 'ਚ ਹੁਣ ਲਾਈਟ ਦਾ ਮਚਾਣੀ ਮਚਾਉਂਦੇ ਨਹੀਂ ਫਿਰ ਸਾਰੇ ਡਿਸਟਰਬ ਹੋ ਜਾਂਦੇ।
ਹੋਰ? ਬੋਤਲ 'ਚ ਪਾਣੀ ਸੇਫ ਰਹਿੰਦਾ ਰਾਤ ਨੂੰ।
ਸੋ ਇਹ ਸਭ ਤੋਂ ਵਧੀਆ ਆਪਣਾ ਡਾਟਾ ਖੋਲੋ ਨਾ ਮੱਛਰ ਪਵੇ ਨਾ ਕਿਤੇ ਡੁੱਲੇ।
ਹੂੰ। ਇੱਕ ਦਿਨ ਮੈਂ ਜੱਗ ਡਾਲਿਆ, ਕੈਮਰੇ ਅੱਗੇ ਤੇਰੀ ਉਂਗਲੀ ਆ ਰਹੀ ਆ ਭਾਈ। ਹੂੰ। ਇੱਕ ਦਿਨ ਮੈਂ ਜੱਗ ਰੱਖ ਲਿਆ ਪਾਣੀ ਦਾ ਤੇ ਰਾਤ ਨੂੰ ਬਿੱਲੀ ਲੱਤ ਮਾਰ ਕੇ ਡੋਲ ਗਈ ਸਾਰਾ।
ਹਾਂ। ਤੇ ਇੱਕ ਵਾਰ ਕਿਆ ਹੋਇਆ ਭਾਈ ਮੈਂ ਹੁਣ ਅੱਗੇ ਗੜਬੀ ਦੀ ਮੇਰੇ ਕੋਲ ਪਿੱਤਲ ਦੀ ਤਾਂਬੇ ਦੀ ਤਾਂਬੇ ਦੀ।
ਹੂੰ। ਹਾਂ।
ਮੈਂ ਕਿਹਾ ਵੀ ਤਾਂਬੇ ਦਾ ਪਾਣੀ ਵਧੀਆ ਹੁੰਦਾ। ਉਹ ਭਾਈ ਕੋਠੇ 'ਤੇ ਮੈंਨੇ ਰੱਖ ਤਾਂ ਲਈ ਰਾਤ ਨੂੰ ਆ ਗਿਆ ਮੀਂਹ ਬੱਦਲ ਬਾਈ।
ਅੱਛਾ।
ਉਹ ਹਨੇਰੀ ਆਈ ਮੰਜੇ ਦਾ ਚੱਕ ਲਿਆ ਉਹ ਕਿਆਨੀ ਉੱਡਦੀ ਫਿਰੀ ਜਾਵੇ। ਨਾ ਉਹ ਕੀ ਕਰਾ ਹਾਂ ਕਿਆ ਕਹਿ ਰਿਹਾ ਸੀਗਾ ਮੈਂ
ਗੜਬੀ।
ਗੜਬੀ।
ਗੜਬੀ ਗੜਬੀ ਇੱਧਰ ਉੱਧਰ ਉੱਡਦੀ ਫਿਰੀ ਜਾਵੇ ਉਹ ਕਿਸੇ ਨੇ ਦੇਖੀ ਨਹੀਂ।
ਗੜਬੀ ਤਾਂ ਲੱਭੀ ਹੋਈ ਨਹੀਂ ਕਿੱਥੇ ਗਈ।
ਹਾਂ।
ਸਹਿਕਾਰੇ ਟੱਪ ਗਈ।
ਹਾਂ। ਤੋ ਆਹ ਚੀਜ਼ ਸਭ ਤੋਂ ਵਧੀਆ ਜੇ ਜਿੱਥੇ ਮਰਜ਼ੀ ਪਈ ਰਵੇ।
ਇੰਤਜ਼ਾਮ ਪੂਰਾ ਕਰਕੇ ਸੌਂਦੇ ਹਾਂ ਅਸੀਂ, ਬੋਤਲਾਂ ਪਾਣੀ ਦੀਆਂ ਪਈਆਂ, ਚਾਦਰਾਂ ਪਈਆਂ ਨੇ, ਆਹ ਗਰਮ ਚਾਦਰਾਂ ਪਈਆਂ ਜਿਹਨੂੰ ਰਾਤ ਨੂੰ ਠੰਡ ਲੱਗਦੀ ਆ ਵੀ ਉੱਠ ਕੇ ਜਾਣਾ ਨਾ ਪਵੇ, ਹੈ।
ਹੂੰ।
ਆਹ ਬਲੂਟੁੱਥ ਦਾ ਬੰਦੋਬਸਤ ਹੈ, ਜੇ ਨੀਂਦ ਨਹੀਂ ਆਉਂਦੀ ਹੈਗੀ ਗਾਣੇ ਸੁਣਨੇ ਆ ਤਾਂ ਗਾਣੇ ਸੁਣ ਲਓ, ਫੋਨ ਕਰ ਲਓ।
ਮੈਂ ਭਾਈ ਏਸੀ ਮੈਂ ਸੋ ਕੇ ਦੇਖ ਲਿਆ ਉਹਦਾ ਹੋਰ ਇਸ ਤਰ੍ਹਾਂ ਦੀ ਫੋਕੀ ਫੋਕੀ ਜਿਹੀ ਹਵਾ ਲੱਗਦੀ ਆ।
ਬਾਕੀ
ਫਿਰ ਹਾਂ ਇਹ ਹਵਾ ਤੇ ਐਂ ਲੱਗਦਾ ਵੀ ਇਸ ਤਰ੍ਹਾਂ ਜਾਨ ਜੀ ਭਰ ਗਈ ਸਰੀਰ ਚ ਸਵੇਰ ਨੂੰ।
ਹੱਡ ਜੁੜ ਜਾਂਦੇ ਆ। ਹੂੰ। ਹੂੰ।
ਮਤਲਬ ਕਿ ਹੱਡ ਗੋਡੇ ਜੁੜ
ਸਵੇਰੇ ਬੰਦਾ ਐਨ ਫਰੈਸ਼ ਹੋ ਕੇ ਉੱਠਦਾ, ਨਾਲੇ ਜਦ ਆਪਾਂ ਉਰੇ ਸੌਂਦੇ ਆ 5 ਵਜੇ ਜਾਗ ਆ ਜਾਂਦੀ ਆ।
ਹਾਂ।
ਏਸੀ 'ਚ ਸੌ ਕੇ ਤਾਂ 10 ਵਜੇ ਅੱਖ ਖੁੱਲਦੀ ਆ।
ਤੇ ਦੂਜਾ ਫਾਇਦਾ ਐ ਆ ਵੀ ਇੱਕ ਸਾਰੇ ਬਿਜਲੀ ਦੀ ਬੱਚਤ ਵੀ ਆ ਤੇ ਨਾਲ ਸਾਰੇ ਰਲ ਕੇ ਸੋ ਜਾਂਦੇ ਆ।
ਬਿਜਲੀ ਦੀ ਬੱਚਤ। ਸਾਰਾ ਟੱਬਰ ਇਕੱਠਾ ਸੌ ਜਾਂਦਾ। ਹੂੰ।
ਨੌ ਦਾ ਅੱਠ ਨੌ ਵਜੇ ਤੱਕ ਗੱਲਾਂ ਕਰੀ ਜਾਂਦੇ ਆ ਫਿਰ ਹੌਲੇ ਹੌਲੇ ਜਿਹਨੂੰ ਜਿਹਨੂੰ ਨੀਂਦ ਆਈ ਜਾਂਦੀ ਆ ਆਪਣਾ ਸੋਈ ਜਾਂਦਾ।
ਜਿੰਨੀ ਏਸੀ ਬਿਜਲੀ ਇੱਕ ਹਫ਼ਤੇ 'ਚ ਖਿੱਚ ਲੈਂਦਾ ਨਾ, ਆ ਵਿਚਾਰਾ ਮਹੀਨਾ ਲਾਈ ਰੱਖੋ ਤਾਂ ਵੀ ਨਹੀਂ ਖਿੱਚਦਾ ਹੈਗਾ।
ਤੇ ਨਾਲੇ ਮੈਂ ਕਿਹਾ ਮੱਛਰ ਇਹਦੇ ਨੇੜੇ ਨਹੀਂ ਲੱਗ ਸਕਦਾ।
ਹਾਂ।
ਸਾਡਾ 5G ਪੱਖਾ 5G ਫਰਾਟੇ ਮਾਰਾ ਬਹੁਤ ਤੇਜ਼।
ਆਈ ਮੱਛਰ ਮੱਛਰ ਨੂੰ ਤਾਂ ਆਹ ਮਾਰਦਾ ਚੱਕ ਕੇ 20 ਫੁੱਟ ਦੂਰ ਆ।
ਮੈਂ ਕਹਿੰਨੀ ਆ ਜੇ ਇਹ ਕੰਧਾਂ ਨਾ ਹੋਣ, ਨਾ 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 ਨਾ,
ਬੰਦਾ ਹੀ ਉਡਾ ਦੇ।
ਹਾਂ।
ਸਾਰੇ ਸਨੌਰ ਨੂੰ ਕੱਲਾ ਹੀ ਹਵਾ ਦੇ ਦੇ, ਸਨੌਰੀਆਂ ਦਾ ਪੱਖਾ।
ਹਾਂ।
ਉਹ ਜਿਸ ਤਰ੍ਹਾਂ ਕਿਹਾ ਇੱਕ ਮੁੱਕਾ ਮਾਰੀ ਮੈंਨੇ ਦਿੱਲੀ ਜਾਣਾ ਉਹ ਕਹਾ ਦੂਸਰਾ ਮੁੱਕਾ ਮਾਰੀ ਮੰਨੇ ਤਾਂ ਕਹਿ ਪੂਰੇ ਜਾਣਾ ਸੰਗਰੂਰ ਤੱਕ ਕਹੇ ਤੀਸਰਾ ਮੁੱਕਾ ਮਾਰੀ ਕਹੇ ਐਸਾ ਜ਼ੋਰ ਕੇ ਮੁੱਕਾ ਮਾਰੀ ਮੈਂ ਕੈਨੇਡਾ ਹੀ ਪਹੁੰਚ ਜਾ। ਉਹ ਕੰਮ ਸਾਡਾ ਪੱਖਾ ਕਰਦਾ।
ਪੱਖਾ ਹੈ, ਝੋਟਾ ਹੈ ਝੋਟਾ।
ਇਹ ਪਰ ਇਹ ਪਤਾ ਇਹਦਾ ਭਾਈ ਮੱਛਰ ਮੱਖੀਆਂ ਨੂੰ ਬਚਾਉਂਦਾ ਬੰਦੇ ਨਹੀਂ ਇਹਦੇ ਨਾਲ ਉੱਡਦੇ।
ਇੱਕ ਇੱਕ ਵਾਰੀ ਆਪਣਾ ਜਦੋਂ ਪੁਰਾਣੇ ਘਰ ਸੌਂਦੇ ਸੀ, ਲੈ ਮੈਂ ਤੁਹਾਨੂੰ ਗੱਲ ਸੁਣਾਉਣ ਲੱਗੀ ਆ। ਸਾਡੇ ਨਾ ਹੁੰਦਾ ਸੀਗਾ ਟੇਬਲ ਫੈਨ ਪੱਖੇ ਚੱਲਦੇ ਸੀ ਪਹਿਲਾਂ।
ਆ ਨੇੜੇ ਨੂੰ ਆ ਜਾ ਮਾੜੀ ਜੀ ਨੇੜੇ ਨੂੰ।
ਅਸੀਂ ਦਿਖਣੇ ਚਾਹੀਦੇ ਆ ਵੀਡੀਓ 'ਚ ਫਿਰ।
ਗੱਲ ਸੁਣਾ ਦੇ ਪਹਿਲਾਂ।
ਹੈ?
ਓਹੋ ਗਿਆ
ਸਾਡੇ ਜਦੋਂ ਅਸੀਂ ਪੁਰਾਣੇ ਘਰ 'ਚ ਸੌਂਦੇ ਸੀ ਨਾ ਕੋਟ- ਅਹ ਕੀ ਕਹਿੰਦੇ ਆ ਛੱਤ ਤੇ ਸੌਂਦੇ ਸੀਗੇ ਕਿਉਂਕਿ ਹਾਂ ਟੇਬਲ ਫੈਨ ਪੱਖਾ ਸੀਗਾ ਸਾਡੇ ਬੜਾ ਪੁਰਾਣਾ।
ਟੇਬਲ ਫੈਨ। ਟੇਬਲ ਰੱਖਦੇ ਦੀ ਪਹਿਲਾਂ ਉਹਦੇ ਨੀਚੇ।
ਟੇਬਲ ਦੇ ਉੱਤੇ ਫੈਨ ਰੱਖਦੇ ਸੀ।
ਫੇਰ ਉਹਦੇ ਉੱਪਰ ਘੁੰਮਣੇ ਵਾਲਾ ਪੱਖਾ ਜਿਹੜਾ ਇੱਧਰ ਉੱਧਰ ਨੂੰ ਐ ਜਾਂਦਾ।
ਹੂੰ ਉਹਨੂੰ ਕਹਿੰਦੇ ਸੀ ਟੇਬਲ ਫੈਨ ਕਿਉਂਕਿ ਉਹ ਟੇਬਲ ਤੇ ਰੱਖ ਕੇ ਚਲਾਇਆ ਜਾਂਦਾ ਸੀ ਹੈਨਾ?
ਮਹਿੰਦੀ ਰੰਗਾ ਜਿਹਾ ਮੇਰੇ ਯਾਦ ਆ।
ਮਹਿੰਦੀ ਰੰਗਾ। ਟੇਬਲ ਫੈਨ ਪੱਖਾ ਸੀ ਤੇ ਇਦਾਂ ਜਾਲੀ ਲੱਗੀ ਹੋਈ ਸੀ ਉਹਦੇ ਉੱਪਰ। ਉਹ ਕੁਛ ਪਤਾ ਨਹੀਂ ਕੀ ਹੋਇਆ।
ਜਾਲੀ ਦਾ ਉਹਦੀ ਟੁੱਟ ਗਈ ਦੀ ਫਿਰ ਬਾਅਦ ਚ।
ਮੈਂ ਤੁਹਾਨੂੰ ਦੱਸਦੀ ਆ ਕੋਈ ਚਲੋ ਜੀ ਹੋ ਗਿਆ ਹੁਣ ਪੱਖਾ ਵੀ ਵਿਚਾਰਾ ਬੁੜ੍ਹਾ ਹੋ ਗਿਆ ਜਾਲੀ ਟੁੱਟਣੀ ਸੀ ਉਹਦੀ ਜਾਲੀ ਟੁੱਟ ਗਈ।
ਹਾਂ।
ਅਸੀਂ ਜਾਲੀ ਤਾਰ ਕੇ ਰੱਖਤੀ। ਬਿਨਾਂ ਜਾਲੀ ਤੋਂ ਹੀ ਚਲਾ ਲਿਆ। ਹੈ? ਬਿਨਾਂ ਜਾਲੀ ਤੋਂ ਜਾਲੀ ਤੋਂ ਜਦੋਂ ਚਲਾਇਆ ਰਾਤ ਨੂੰ ਸੁੱਤੇ ਪਏ ਪੱਖਾ ਚੱਲ ਰਿਹਾ ਪੱਖੇ ਦਾ ਇੱਕ ਪਰ ਟੁੱਟ ਕੇ ਪਤਾ ਨਹੀਂ ਕਿੱਥੇ ਗਿਆ।
ਨਾ ਪੱਖਾ ਕਰੇ ਗੜ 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 ਗੜ।
ਆਹੋ।
ਸਾਰੇ ਦੇਖਣ ਵੀ ਕਿਆ ਹੋ ਗਿਆ ਇਹ ਕਿਆ ਹੋ ਗਿਆ।
ਪੱਖਾ ਪੱਖਾ ਇੱਕਦਮ ਬਾਜਾਂ ਮਾਰਨ ਲੱਗ ਗਿਆ ਗੜ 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 ਤੇ ਜਦ ਅਸੀਂ ਉੱਠ ਕੇ ਦੇਖਿਆ ਪੱਖੇ ਦਾ ਤਾਂ ਇੱਕ ਪਰ ਹੀ ਨਹੀਂ ਹੈਗਾ ਅੱਜ ਤੱਕ ਨਹੀਂ ਲੱਭਿਆ ਕਿੱਥੇ ਆ।
ਉਹਦਾ ਸਵੇਰ ਨੂੰ ਦੇਖਿਆ ਪਰਪੁਰ ਤਾਂ।
ਪਤਾ ਨਹੀਂ ਕਿੱਥੇ ਗਿਆ।
ਰਾਤ ਨੂੰ ਹਨੇਰੇ ਚ ਕੁਛ ਉੱਪਰ ਲਾਈਟ ਤਾਂ ਹੈ ਨਹੀਂ ਸੀ ਕੋਠੇ ਤੇ।
ਹੂੰ ਅਸੀਂ ਕਹੀਏ ਵੀ ਲੈ ਸਾਡਾ ਤਾਂ ਵਿਚਾਰਾ ਇੱਕ ਪੱਖਾ ਸੀਗਾ ਗਰੀਬ ਜਿਹਾ ਇਹ ਵੀ ਟੁੱਟ ਗਿਆ ਕਿਉਂਕਿ ਬਾਈ ਗਰੀਬੀ ਬਾਹਲੀ ਹੁੰਦੀ ਸੀ ਘਰ 'ਚ ਹਨਾ।
ਉਹ ਦੇਖ ਲਓ ਹੁਣ ਥਾਰ
ਤੇ ਨਵਾਂ ਪੱਖਾ ਲਿਆਉਣ ਜੋਗੇ ਪੈਸੇ ਨਹੀਂ ਸੀ ਸਿੱਧੀ ਜਿਹੀ ਗੱਲ ਹੈ।
ਹੁਣ ਤਾਂ ਆਪਾਂ ਮੋਬ-
ਉਹੀ ਚਲਾਈ ਗਏ ਅਸੀਂ ਉਹੀ ਚਲਾਈ ਗਏ ਹਾਰ ਕੇ ਜਾਲੀ ਵੀ ਟੁੱਟ ਗਈ ਫਿਰ ਵੀ ਚਲਾਈ ਗਏ। ਫਿਰ ਉਹਦੇ ਵਿਚਾਰੇ ਦੇ ਦੋ ਪਰ ਰਹਿ ਗਏ ਫਿਰ ਤਾਂ ਅਸੀਂ ਬਿਨਾਂ ਪੱਖੇ ਤੋਂ ਹੀ ਸੌਂਦੇ ਸੀ ਕੋਠੇ ਤੇ। ਕਿੰਨੀ ਦੇਰ ਤਾਂ ਅਸੀਂ ਬਿਨਾਂ ਪੱਖੇ ਤੋਂ ਹੀ ਸੌਂਦੇ ਰਹੇ।
ਹਾਂ। ਪਹਿਲਾਂ ਤਾਂ ਦੇਖ ਆਪਣੇ ਮੋਬਾਈਲਾਂ ਮਬੂਲ ਤਾਂ ਕੋਈ ਨਹੀਂ ਤਾਂ ਹੁਣ ਤਾਂ ਮਿੰਟ ਚ ਟੋਰਚ ਬਚਾ ਕੇ ਦੇਖ ਲੈਂਦੇ ਆ ਵੀ ਭਾਈ ਕੀ ਹੋਇਆ।
ਹੋਰ ਤੁਹਾਨੂੰ ਦੱਸ ਦਿੰਦੇ ਆ ਸਾਡੇ ਕੋਲ ਤਾਂ ਮੰਜੇ ਵੀ ਨਹੀਂ ਹੁੰਦੇ ਸੀ ਹਨਾ ਯਾਦ ਹੈ ਨਾ?
ਆ ਇੱਕ ਵਾਰੀ ਹੈਗੇ ਸੀਗਾ।
ਉਦੋਂ ਅਸੀਂ ਫਿਰ ਪੱਲੀ ਵਿਛਾ ਕੇ ਸੌਂਦੇ ਸੀਗੇ।
ਨੀਚੇ ਪਾਣੀ ਛਿੜਕ ਲਿਆਓ। ਉਹ ਠੰਡਾ ਜਿਹਾ ਹੋ ਗਿਆ ਅੱਧੇ ਘੰਟੇ ਬਾਅਦ ਚਲੋ ਪੱਲੀ ਵਿਛਾਓ ਤੇ ਸੋ ਜਾਓ ਆਪਣਾ।
ਹੋਰ? ਹੁਣ ਤਾਂ ਰੱਬ ਦੀ ਕਿਰਪਾ ਨਾਲ ਸਾਰਾ ਕੁਝ ਹੈਗਾ ਹਨਾ?
ਹਾਂ।
ਹੁਣ ਤਾਂ ਅਹ, ਰੱਬ ਸੁੱਖ ਰੱਖੇ ਬਾਹਰ ਵੀ ਮੰਜੇ ਹੈਗੇ ਨੇ ਅੰਦਰ ਵੀ ਕੱਲੇ ਕੱਲੇ ਰੂਮ 'ਚ ਸਾ- ਸਾਰੇ ਬੈੱਡ ਬੁੱਡ ਸਾਰਾ ਕੁਝ ਹੈਗਾ।
ਆਈਸੀ ਵੀ ਪਏ ਆ ਤਾਂ ਲੱਗੇ।
ਏਸੀ ਵੀ ਕੱਲੇ ਕੱਲੇ ਕਮਰੇ 'ਚ ਲੱਗਿਆ ਹੋਇਆ ਭਾਈ ਐਵੇਂ ਝੂਠ ਮਾਰੀਏ ਹਨਾ? ਜਦੋਂ ਨਹੀਂ ਸੀਗਾ ਨਹੀਂ ਸੀਗਾ ਆਹ ਪੱਖਾ ਵੀ ਤੁਹਾਡੇ ਸਾਹਮਣੇ ਕੂਲਰ ਵੀ ਸਾਰੀਆਂ ਚੀਜ਼ਾਂ ਨੇ ਹੁਣ ਤਾਂ। ਹੁਣ ਤਾਂ ਮੈਂ ਕਹਿੰਨੀ ਆ ਇੰਨਾ ਕੁ ਸਮਾਨ ਹੈ ਘਰ 'ਚ ਰੱਖਣ ਨੂੰ ਥਾਂ ਨਹੀਂ ਹੈਗੀ।
ਪਰ ਇਹ ਹਵਾ ਵਧੀਆ ਸਭ ਤੋਂ ਜਿਹੜੀ ਬਾਹਰ ਦੀ ਆ।
ਪਰ ਇਹ ਹਵਾ ਵਧੀਆ ਅਸੀਂ ਚਾਹੇ ਏਸੀ ਵੀ ਆ ਅਸੀਂ ਫਿਰ ਵੀ ਪੱਖੇ ਦੇ ਜ਼ਿਆਦਾ ਪੈਂਦੇ ਆ ਹੈਨਾ?
ਇਸ ਵਰਗੀ ਹਵਾ ਸਾਰੇ ਘਰ ਚ ਨਹੀਂ ਮਿਲਣੀ। ਹੂੰ ਹਾਂ।
ਪੱਖਾ ਹੀ ਪਸੰਦ ਆਈ ਸਾਨੂੰ।
ਪੱਖਾ ਹੀ ਪਸੰਦ ਹੈ ਬਾਕੀ ਹੂੰ।
ਏਸੀ ਤੋਂ ਸੌ ਬਿਮਾਰੀਆਂ ਇਲਾਵਾ।
ਤੇ
ਇਹ ਜਿਹੜੀਆਂ ਬਿਮਾਰੀਆਂ ਜ਼ਿਆਦਾ ਵੱਧ ਰਹੀਆਂ ਨਾ ਏਸੀਆਂ ਨਾਲ ਹੀ ਵੱਧ ਰਹੀਆਂ।
ਪਹਿਲਾਂ ਜਦ ਅਸੀਂ ਕੋਠਿਆਂ ਤੇ ਸੌਂਦੇ ਹੁੰਦੇ ਸੀਗੇ ਸਾਡੇ ਸਾਰਾ ਗਵਾਂਢੀ ਸੌਂਦਾ ਸੀਗਾ ਕਿਉਂਕਿ ਸਾਰੇ ਹੀ ਬੜੇ ਬੜਾ ਪਿਆਰ ਸੀਗਾ ਸਾਰੇ ਸਾਡੇ ਚਾਚੇ ਹੂੰ।
ਹਾਂ। ਬਸ ਛੋਟੇ ਛੋਟੇ ਛੋਟੀਆਂ ਕੰਧਾਂ ਸੀਗੀਆਂ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਦੀਆਂ ਬਾਕੀ
ਹਾਂ ਕਿਉਂਕਿ ਜਿੰਨਾ ਵੀ ਸਾਡਾ ਆਸ ਪੜੋਸ ਹੈ ਸਾਰੇ ਵਧੀਆ ਬੰਦੇ ਸੀਗੇ ਸਾਡੇ ਸਾਰੇ ਹੀ ਚਾਚੇ ਤਾਏ ਲੱਗਦੇ ਸੀ ਹਨਾ?
ਹੂੰ।
ਉੱਥੇ ਅਸੀਂ ਕੰਧ ਟੱਪ ਕੇ ਕਦੇ ਉਹਨਾਂ ਦੇ ਘਰ ਕਦੇ ਕੰਧ ਟੱਪ ਕੇ ਉਹਨਾਂ ਦੇ ਘਰ। ਸਾਨੂੰ ਲੱਗਦਾ ਹੀ ਨਹੀਂ ਸੀ ਵੀ ਸਾਡਾ ਆਪਣਾ ਘਰ ਕਿਹੜਾ ਕਦੀ ਅਸੀਂ ਸੋਚਿਆ ਹੀ ਨਹੀਂ ਹੈਗਾ ਹੈਨਾ?
ਹਾਂ।
ਕਹਾਣੀਆਂ ਸੁਣਦੇ ਸੀਗੇ ਸਾਡੇ ਦਾਦੇ ਲੱਗਦੇ ਸੀਗੇ। ਉਹਨਾਂ ਤੋਂ ਚਾਚਾ ਜੀ ਤੋਂ ਵੱਡੇ ਚਾਚਾ ਜੀ ਤੋਂ।
ਚਾਚਾ ਜੀ। ਹੈ ਤਾਂ ਬਾ- ਉਹ ਬਜ਼ੁਰਗ ਤੇ ਪਰ ਅਸੀਂ ਚਾਚਾ ਜੀ ਉਹ ਕਹਿੰਦੇ ਤੇ ਉਹਨਾਂ ਨੂੰ।
ਹੂੰ।
ਬੜੀਆਂ ਕਹਾਣੀਆਂ ਸੁਣਦੇ ਸੀ। ਹੁਣ ਤੁਹਾਨੂੰ ਸੁਣਾਉਂਦੀ ਹੁੰਦੀ ਨਾ ਮੈਂ ਫੇਸਬੁੱਕ ਤੇ।
ਉਹ ਪੁਰਾਣੀਆਂ ਪੁਰਾਣੀਆਂ ਕਹਾਣੀਆਂ ਸੁਣਾਉਂਦੇ ਤੇ ਜਿਹੜੇ ਚਿੱਠੇ ਹੁੰਦੇ ਆ ਚਿੱਠੇ ਕੋਈ ਹੁੰਦੇ ਹੋਣੇ ਪਹਿਲਾਂ ਹੁਣ ਤਾਂ ਨਹੀਂ ਹੁਣ ਤਾਂ ਕਿਤਾਬਾਂ ਆ ਗਈਆਂ।
ਹਾਂ। ਹੁਣ ਤਾਂ ਅਸੀਂ ਇਕੱਲੇ ਹੀ ਭਕਾਈ ਮਰੀ ਜਾਂਦੇ ਆ ਬੈਠ ਕੇ। ਤੇ
ਉਹ ਦੱਸਦੇ ਤੇ ਕਹਿੰਦੇ ਅਸੀਂ ਸੱਥਾਂ 'ਚ ਨਾ ਚਿੱਠੇ ਪੜ੍ਹਦੇ ਤੇ ਤੇ ਬਜ਼ੁਰਗ ਬੈਠ ਕੇ ਸੁਣਦੇ ਤੇ ਇਕੱਠੇ।
ਹੂੰ।
ਉਹ ਜਿਹੜੇ
ਲੈ ਵੀ ਸੱਤੇ ਮਾੜੀ ਮੋਟੀ ਗੱਲ ਕੋਈ ਸੁਣਾਈ ਲਈਏ ਆਪਾਂ ਹਾਸੇ ਮਜ਼ਾਕ ਵਾਲੀ।
ਚਿੱਠੇ ਦੇ ਕਹਾਣੀਆਂ ਦੇ ਵਿੱਚੋਂ ਫਿਰ ਸੁਣਾਉਂਦੇ ਤੇ ਸਾਨੂੰ।
ਹੈ? ਸੁਣਾਵਾਂ ਫਿਰ?
ਸੁਣਾ ਦੇ ਲੈ ਕੋਈ।
ਕਿਹੜੀ ਸੁਣਨੀ ਆ ਦੱਸ? ਗੱਲਾਂ ਵਾਧੂ ਆਂਦੀਆਂ ਨੇ ਸਾਨੂੰ, ਭਾਵੇਂ ਸਾਰੀ ਰਾਤ ਲਾਈ ਰੱਖੋ।
ਤੂੰ ਸੁਣਾ ਦੇ ਕੋਈ।
ਕਿਹੜੀ?
ਕੋਈ ਸੁਣਾ ਦੇ ਕੋਈ ਹੁਣ ਮੈਨੂੰ ਤਾਂ ਕੋਈ।
ਫੇਰ ਵੀ ਲਾਲੇ ਵਾਲੀ ਸੁਣਾਵਾਂ?
ਲਾਲੇ ਦੀ ਸੁਣਾ ਦੇ ਕੋਈ ਜੱਟ ਦੀ ਸੁਣਾ ਦੇ ਕੋਈ ਬਾਣੀਏ ਦੀ ਸੁਣਾ ਦੇ।
ਹੂੰ। ਜੱਟ ਦੀ ਵੀ ਆਂਦੀ ਆ ਮੈਨੂੰ, ਲਾਲੇ ਦੀ ਵੀ ਆਂਦੀ ਆ, ਬਾਣੀਆਂ ਦੀ,
ਹੂੰ।
ਕੋਈ ਵਧੀਆ ਜੀ ਸੁਣਾ।
ਸਾਰਿਆਂ ਦੀ ਆਂਦੀਆਂ ਨੇ ਮੈਨੂੰ।
ਸੁਣਾਈ ਪਰ ਉਹ ਜਿਸਕਾ ਸਿਰ ਮੂੰਹ ਜਾ ਹੋਵੇ ਕੋਈ।
ਉਹ ਸਿਰ ਮੂੰਹ ਤਾਂ ਆਪੇ ਬਣ ਜੂ, ਜਦੋਂ ਗੱਲ ਚੱਲ ਪਈ। ਆ ਬੀਬੀਆਂ ਜਾਂਦੀਆਂ, ਦੇਖ ਲੈ ਕਿੱਥੇ ਤੱਕ ਬਾਜ ਆਉਂਦੀ ਆ।
ਨਾ ਫੇਰ ਨਹੀਂ ਬਣ
ਆ ਦੇਖ,
ਉਹ ਚੱਲ ਤੂੰ ਆਪਣੇ ਉਹਦੇ ਖਿਆਲ ਕਰ।
ਐਡੇ ਐਡੇ ਹਲਕ ਨੇ, ਜਿਹੜੀ ਵੀ ਗੱਲ ਕਰਦੀ ਆ ਸਾਰੇ ਮੁਹੱਲੇ ਨੂੰ ਸੁਣ ਜਾਂਦੀ ਆ। ਆ ਲੈ
ਉਹ ਸਾਡਾ ਕੁੱਤਾ ਭੌਂਕਣ ਲੱਗ ਗਿਆ।
ਸਾਡਾ ਕਿੱਥੇ ਦੇ ਆ ਪੜੋਸੀਆਂ ਦਾ ਵਾ।
ਆ ਬੀਬੀਆਂ ਨੂੰ ਦੇਖ ਕੇ ਬੋਲਿਆ ਗਵਾਂਡੀਆਂ ਦਾ। ਲੈ ਵੀ ਇੱਕ ਵਾਰੀ ਲਾਲਾ ਦੁਕਾਨ ਖੋਲ ਰਿਹਾ।
ਅੱਛਾ। ਬੋਲ।
ਇਹ ਮੈਨੂੰ ਸੱਤੇ ਨੇ ਸੁਣਾਈ ਸੀਗੀ। ਲਾਲਾ ਦੁਕਾਨ ਖੋਲ ਰਿਹਾ ਤੇ ਖੋਲਦੇ ਖੋਲਦੇ ਕੀ ਹੋਇਆ, ਲਾਲਾ ਦਾ ਸਮਾਨ ਬਾਹਰ ਛਿਨ ਰਿਹਾ, ਲਾਲੇ ਦਾ ਵੱਜ ਗਿਆ ਫੋਨ। ਲਾਲਾ ਹੁਣ ਫੋਨ ਸੁਣਨ ਲੱਗ ਗਿਆ, ਫੋਨ 'ਚ ਚਲਿਆ ਗਿਆ ਧਿਆਨ। ਹੁਣ ਉਹਨੂੰ ਪਤਾ ਤਾਂ ਹੈ ਨਹੀਂ ਵੀ ਕਿਹੜਾ ਕਿਹੜਾ ਸਮਾਨ ਰੱਖਿਆ, ਮਿਰਚਾਂ ਦੀ ਬੋਰੀ ਰੱਖੀ ਸੀ, ਲਾਲਾ ਜਾ ਕੇ ਉੱਤੇ ਬਹਿ ਗਿਆ ਮਿਰਚਾਂ ਦੇ। ਐਂ ਗੱਲਾਂ ਬਾਤਾਂ ਕਰਨ ਲੱਗ ਗਿਆ, ਕਰੀ ਗਿਆ ਕਰੀ ਗਿਆ ਕਰੀ ਗਿਆ। ਬਸ ਫਿਰ ਤੁਹਾਨੂੰ ਪਤਾ ਜਦ ਮਿਰਚਾਂ ਤੇ ਬਹਿ ਗਿਆ, ਮਿਰਚਾਂ ਤਾਂ ਲੱਗਣੀਆਂ ਹੀ ਸੀ ਹੁਣ। ਚਲੋ ਜੀ ਲਾਲੇ ਨੂੰ ਲੱਗ ਗਈਆਂ ਮਿਰਚਾਂ। ਤੇ ਹੁਣ ਜਦੋਂ ਉਹਨੇ ਫੋਨ ਕੱਟਿਆ, ਗਾਹਕ ਆਣੇ ਸ਼ੁਰੂ ਹੋ ਗਏ। ਹੁਣ ਲਾਲਾ ਬੜਾ ਪਰੇਸ਼ਾਨ, ਜੇ ਗਾਹਕਾਂ ਨੂੰ ਛੱਡ ਕੇ ਜਾਵੇ ਤਾਂ ਫਿਰ ਦੁਕਾਨਦਾਰੀ ਰੁਕਦੀ ਆ, ਮਿਰਚਾਂ ਲੱਗੀ ਗਈਆਂ।
ਹਾਂ।
ਲਾਲਾ ਕੀ ਕਰੀ ਗਿਆ, ਕਦੇ ਲਾਲਾ ਖੁਰਕ ਕਰੇ, ਕਦੇ ਸਮਾਨ ਪਾਵੇ, ਹੈ ਕਦੇ ਗਾਹਕਾਂ ਨੂੰ ਸਮਾਨ ਪਾਵੇ, ਕਦੇ ਫੇਰ ਵਿਚਾਰਾ ਬੜਾ ਪਰੇਸ਼ਾਨ ਹੋ ਗਿਆ।
ਖੁਰਕ ਜੀ ਹੋਈ ਗਈ। ਹੂੰ।
ਤਾਂ ਗਾਹਕ ਮਸਕਰੀਆਂ ਕਰੀ ਜਾਣ, ਕਹਿੰਦੇ ਲਾਲਾ ਜੀ ਮਿਰਚਾਂ ਕਿਵੇਂ ਲਾਈਆਂ?
ਨਾ ਨਾ ਗਾਹਕ ਉਹਨਾਂ ਨੂੰ ਥੋੜੀ ਪਤਾ ਤਾਂ ਗਾਹਕਾਂ ਨੂੰ ਮਿਰਚਾਂ ਲੱਗ ਗਈਆਂ ਲਾਲੇ ਦੇ।
ਹਾਂ ਹਾਂ, ਉਹ ਤਾਂ ਬੋਰੀ ਦੇਖ ਕੇ ਉਹ ਕਰੀ ਜਾਣ ਬੋਰੀ ਨੂੰ।
ਉਹਦਾ ਬੋਰੀ ਸਾਹਮਣੇ ਰੱਖੀ ਪਈ ਦੀ। ਮਿਰਚਾਂ ਸੀਗੀਆਂ ਸੋਹਣੀਆਂ ਲਾਲ। ਅਗਲਾ ਹਰ ਕੋਈ ਪੁੱਛ ਲੱਗ ਰਿਹਾ ਲਾਲਾ ਜੀ ਮਿਰਚਾਂ ਕਿੱਦਾਂ ਲਾਈਆਂ ਇਹ?
ਹਾਂ, ਹੁਣ ਲਾਲਾ ਲਾਲਾ ਸਮਝੇ ਪਤਾ ਨਹੀਂ ਮੈਨੂੰ ਮਜ਼ਾਕ ਕਰ ਰਿਹਾ ਵੀ ਤੂੰ ਕਿੱਦਾਂ ਲਾ ਲੀਆਂ ਮਿਰਚਾਂ।
ਉਹਦਾ ਆਪਣੀ ਮਰਜ਼ੀ ਹਿਸਾਬ ਨਾਲ ਅਗਲਾ ਸਹੀ ਪੁੱਛਦੇ ਤੇ।
ਹੁਣ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਵੀ ਨਹੀਂ ਸੀਗਾ, ਹੈਨਾ।
ਹਾਂ।
ਉਹ ਪੁੱਛੀ ਜਾਣ ਤੇ ਲਾਲਾ ਕਹਿੰਦਾ ਜੀ 60 ਰੁਪਏ ਕਿਲੋ ਲਾਈਆਂ ਨੇ, 70 ਰੁਪਏ ਕਿਲੋ ਲਾਈਆਂ ਨੇ, ਰੇਟ ਦੱਸੀ ਗਿਆ। ਫਿਰ ਕੀ ਹੋਇਆ ਹੈ ਸੱਤੇ, ਇੱਕ ਕੁੜੀ ਜੀ ਆ ਗਈ, ਕਹਿੰਦੇ ਲਾਲਾ ਜੀ ਮਿਰਚਾਂ ਕਿਵੇਂ ਲਾਈਆਂ ਸਾਰਾ ਸਮਾਨ ਲੈ ਕੇ।
ਹੂੰ।
ਹੁਣ ਲਾਲੇ ਨੇ ਸੋਚਿਆ ਪਤਾ ਨਹੀਂ ਮੈਨੂੰ ਮਸ਼ਕਰੀ ਕਰ ਰਹੀ ਆ। ਕਹਿੰਦਾ ਤੂੰ ਕੀ ਲੈਣਾ? ਕਹਿੰਦਾ ਮੇਰੀਆਂ ਮਿਰਚਾਂ ਮੈਂ ਲਾਣ ਵਾਲਾ, ਮੈਂ ਜਿਵੇਂ ਮਰਜ਼ੀ ਲਾਈਆਂ, ਤੂੰ ਦੱਸ ਪਤਾਸੇ ਲੈਣੇ ਆ?
ਆ।
ਆਹ ਸੀ ਪਈ ਗੱਲਬਾਤ।
ਹੂੰ, ਹੁਣ ਲਾਲਾ ਲਾਲਾ ਵਿਚਾਰਾ ਦੁਖੀ ਹੋ ਗਿਆ। ਸੁਣ ਸੁਣ ਕੇ ਇੱਕੋ ਗੱਲ।
ਹੋਰ ਵੀ ਇਹ ਤਾਂ ਸਾਰੇ ਹੀ ਮਿਰਚਾਂ ਪੁੱਛੀ ਜਾਂਦੇ ਨੇ।
ਹੁਣ ਮੱਛਰ ਤੇ ਨਹੀਂ ਲੜ ਰਿਹਾ।
ਨਾ ਇੱਕ ਵੱਡੀ ਤਾਂ ਹੈਗੀ ਦੰਦੀ ਜੀ ਪਰ ਪਤਾ ਨਹੀਂ ਮੱਛਰ ਸੀ ਕੀ ਸੀਗਾ।
ਫਿਰ ਹੁਣ ਅਸੀਂ ਚਲਾਉਣ ਲੱਗੇ ਹਾਂ ਪੱਖਾ।
ਇਹਦਾ ਕੱਲ ਦਾ ਇਹਦਾ ਕੱਲ ਦਾ ਲੜਿਆ ਹੋਇਆ ਮੱਛਰ ਸੀਗਾ।
ਗਰਮੀ ਆ ਗਈ। ਲੈ ਵੀ ਦੋਸਤੋ ਹੁਣ ਆਪਾਂ ਕੰਨਾਂ ਚ ਲਾ ਕੇ ਬਲੂਟੁੱਥ ਤੇ ਉਧਰ ਲਾਵਾਂਗੇ ਪੱਖਾ ਤੇ ਆਪਾਂ ਲੈਨੇ ਆ ਸੋ ਕੇ ਨਜ਼ਾਰੇ ਤੇ ਹਾਂ ਵੀ ਸੱਤੇ ਚੱਲੀਏ ਫਿਰ।
ਹਾਂ ਕੋਈ ਮੈਸੇਜ ਦੇ ਦੇ।
ਲਾਵੇ ਪੱਖਾ ਮੈਸੇਜ ਕੀ ਦਈਏ ਹੁਣ ਹੁਣ ਮੈਸੇਜ ਹੀ ਦੇ ਜਾਈਏ।
ਭਾਈ
ਅਸੀਂ ਮੈਸੇਜ ਦਿੰਨੇ ਆ ਜੀ ਵੀ ਬਿਮਾਰੀਆਂ ਤੋਂ ਦੂਰ ਰਹੋ ਜੇ ਏਸੀ ਤੋਂ ਦੂਰ रहेंगे
ਜੇ ਬਿਮਾਰੀਆਂ ਤੋਂ
ਮੈਂ ਤਾਂ ਇਹ ਕਹਿੰਦਾ ਵੀ ਭਾਈ ਤਾਜ਼ੀ ਹਵਾ ਦੇ ਵਿੱਚ ਸੋਇਆ ਕਰੋ ਤਾਂ ਦਿਮਾਗ ਤਾਜ਼ਾ ਹੋਵੇਗਾ ਫੇਫੜਿਆਂ 'ਚ ਜਾਵੇਗੀ ਫੇਫੜੇ ਵੀ ਤਾਜ਼ੇ ਹੋਣਗੇ।
ਤਾਂ ਬਿਮਾਰੀਆਂ ਤੋਂ ਦੂਰ रहेंगे।
ਹਾਂ ਹੁਣ ਤਾਂ ਅਸੀਂ ਤੁਸੀਂ ਸਾਨੂੰ ਪੁੱਛਦੇ ਆ ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ ਇੱਥੋਂ ਹੀ ਆਉਂਦੀਆਂ ਸਾਨੂੰ।
ਹੈ ਜੀ। ਦੇਖ ਆਪਾਂ ਨੂੰ ਕੋਈ ਡਾਕਟਰਾਂ ਕੇ ਬਹੁਤੀਆਂ ਤਕਨੀਕਾਂ ਤੋਂ ਆਉਂਦੀਆਂ ਨੇ।
ਅ-
ਆਪਾਂ ਤਾਂ ਸਿੱਧੀ ਜਿਹੀ ਗੱਲ ਕਹਾਂ ਵੀ ਕੁਦਰਤ ਨਾਲ ਆਪਾਂ ਹੱਥ ਮਿਲਾਵਾਂਗੇ ਤਾਂ ਕੁਦਰਤ ਵੀ ਆਪਣੇ ਨਾਲ ਮਿਲਾਵੇਗੀ ਹੱਥ ਨੂੰ ਹੱਥ ਹੈ ਭਾਈ।
ਹੂੰ।
ਉਹ ਵੀ ਤੁਹਾਨੂੰ ਤੰਦਰੁਸਤ ਰੱਖੇਗੀ।
ਜੇ ਫਿਰ ਕੁਦਰਤ ਨਾਲ ਪੰਗਾ ਲੇਵਾਂਗੇ ਫਿਰ ਕੁਦਰਤ ਸਿੱਧੀ ਲੱਤ ਮਾਰੂਗੀ।
ਬਣਾਉਟੀ ਚੀਜ਼ਾਂ ਵੱਲ ਜਿੰਨਾ ਵਧੀ ਜਾਵਾਂਗੇ ਬਣਾਉਟੀ ਚੀਜ਼ਾਂ ਵੱਲ ਤੇ ਸਮਝ ਲਓ ਆਪਣੇ ਸਰੀਰ ਵੀ ਉੱਤਰ ਤੱਕ ਬਣਾਉਟੀ ਜਾਂ ਇੱਕ ਹੁੰਦਾ ਜਾਵੇਗਾ।
ਹੂੰ। ਲੈ ਵਰਦੀ ਲੈ ਟਾਈਮ।
ਚਲੋ ਜੀ।